Amritpal Singh ਦੇ ਸੈੱਲ ਚੋਂ ਪਾਬੰਦੀਸ਼ੁਦਾ ਵਸਤਾਂ ਮਿਲੀਆਂ ਨੇ। ਦਰਅਸਲ ਸਮਾਰਟਫੋਨ, ਸਿਮ, ਖੁਫੀਆ ਕੈਮਰੇ ਵਾਲਾ ਇੱਕ ਪੈਨ ਮਿਲਿਆ ਹੈ, ਪੈਨ ਡਰਾਈਵ ਹੈ, ਬਲੂਟੁੱਥ ਹੈ, ਹੈੱਡਫੋਨ ਹੈ, ਸਮਾਰਟ ਵਾਚ ਹੈ ਔਰ ਐਨਐਸਆਈ ਐਨਐਸਏ ਨੇ ਐਨਐਸਏ ਦਾ ਸੈੱਲ ਹੈ ਜਿਹੜਾ ਉਸ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਡੀਜੀਪੀ ਅਸਮ ਦੀ ਇਹ ਸਟੇਟਮੈਂਟ ਹੈ। ਅੰਮ੍ਰਿਤਪਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਔਰ ਅਸਮ ਦੇ ਡੀਜੀਪੀ ਨੇ ਇਸ ਰਿਕਵਰੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਧਰ amritpal singh ਦੇ ਵਕੀਲ ਨੇ ਮੰਗ ਕੀਤੀ ਹੈ ਕਿ ਅੰਮ੍ਰਿਤਪਾਲ ਨੂੰ ਡਿਬਲੂ ਡਿਬਰੂਗੜ੍ਹ ਜੇਲ੍ਹ ਤੋਂ ਸ਼ਿਫਟ ਕੀਤਾ ਜਾਵੇ। ਵਕੀਲ ਨੇ ਕਿਹਾ ਕਿ ਅੰਮ੍ਰਿਤਪਾਲ ਦੀ ਪ੍ਰਾਈਵੇਸੀ ਅਤੇ ਉਸ ਦੀ ਜਾਨ ਨੂੰ ਖਤਰਾ ਹੈ। ਅੰਮ੍ਰਿਤਪਾਲ ਦੇ ਵਾਸ਼ਰੂਮ 'ਚ ਖੁਫੀਆ ਕੈਮਰੇ ਲਾਏ ਗਏ ਨੇ, ਇਹ ਗੱਲ ਵਕੀਲ ਵੱਲੋਂ ਕਹੀ ਗਈ ਹੈ। ਤੇ ਉਧਰ ਡੀਜੀਪੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਦੇ ਸੈੱਲ 'ਚੋਂ ਪਾਬੰਦੀਸ਼ੁਦਾ ਚੀਜ਼ਾਂ ਮਿਲੀਆਂ ਨੇ, ਜਿਨ੍ਹਾਂ 'ਚ ਸਮਾਰਟਫੋਨ ਮਿਲਿਆ, ਸਿਮ ਮਿਲਿਆ, ਖੁਫੀਆ ਕੈਮਰੇ ਵਾਲਾ ਇੱਕ ਪੈਨ ਹੈ, ਇੱਕ ਪੈਨ ਡਰਾਈਵ ਹੈ, ਇੱਕ ਹੈੱਡਫੋਨ ਹੈ, ਇੱਕ ਬਲੂਟੁੱਥ ਹੈ, ਇੱਕ ਸਮਾਰਟ ਵਾਚ ਹੈ। ਇਹ ਚੀਜ਼ਾਂ ਅੰਮ੍ਰਿਤਪਾਲ ਦੇ ਸੈੱਲ 'ਚੋਂ ਮਿਲੀਆਂ ਨੇ, ਡੀਜੀਪੀ ਅਸਮ ਨੇ ਜਾਣਕਾਰੀ ਦਿੱਤੀ।
ਉਹਨਾਂ ਨੇ ਕੱਲ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਬੜੀ ਜ਼ਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਤਾਇਨਾਤ ਕੀਤੀ ਗਈ ਹੈ। ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ, ਜੋ ਸਪਾਈ ਕੈਮਰੇ ਜੋ ਭਾਈ amritpal singh ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ, ਉਹ ਜੇਲ੍ਹ ਪ੍ਰਸ਼ਾਸਨ ਨੂੰ ਦੇ ਦੇਣ, ਪਰ ਉਹ ਮੁਨਕਰ ਹੋ ਰਹੇ ਨੇ। ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਇਹ ਆਂਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬ ਜਵਾਬਦੇਹੀ ਕਰੇ। ਕਿਉਂ ਜੋ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ, ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ, ਰਾਈਟ ਟੂ ਪ੍ਰਾਈਵੇਸੀ, ਉਸ ਦੀ ਉਲੰਘਣਾ ਕੀਤੀ ਗਈ। ਕਿਉਂ ਉਹਨਾਂ ਨੂੰ ਅਲਫ ਨੰਗਿਆਂ ਨੂੰ ਨਹਾਉਂਦਿਆਂ ਨੂੰ ਜੋ ਸਰਕਾਰ ਹੈ, ਜੋ ਆਮ ਆਦਮੀ ਪਾਰਟੀ ਹੈ, ਜੋ ਕੇਂਦਰ ਦੀ ਸਰਕਾਰ ਹੈ, ਜੋ ਕੇਂਦਰ ਦੀਆਂ ਏਜੰਸੀਆਂ ਨੇ, ਉਹ ਦੇਖਣਾ ਚਾਹੁੰਦੇ ਸੀ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਡਿਬਰੂਗੜ੍ਹ ਜੇਲ੍ਹ ਵਿਖੇ ਸੇਫ ਨਹੀਂ ਫੀਲ ਕਰਦੇ, ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਏ ਜਾ ਸਕਦੇ ਨੇ ਤਾਂ ਸਾਨੂੰ ਕੱਲ ਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ। ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ, ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ।
ਤਾਂ amritpal singh ਦੇ ਵਕੀਲ ਵੱਲੋਂ ਸਵਾਲ ਚੱਕੇ ਗਏ ਨੇ ਕਿ ਇਹ ਚੀਜ਼ਾਂ ਉਹਨਾਂ ਨੂੰ ਮਿਲੀਆਂ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਾਨੂੰ ਇਸ ਬਾਰੇ ਪਹਿਲਾਂ ਕੋਈ ਸਪਸ਼ਟੀਕਰਨ ਦਿੱਤਾ ਜਾਵੇ, ਫਿਰ ਹੈਂਡਓਵਰ ਕਰਾਂਗੇ। ਔਰ ਡੀਜੀਪੀ ਅਸਮ ਕਹਿ ਰਹੇ ਨੇ ਕਿ ਇਹ ਚੀਜ਼ਾਂ ਉਹਨਾਂ ਦੇ ਸੈੱਲ ਚੋਂ ਮਿਲੀਆਂ ਨੇ ਔਰ ਇਸ ਕਰਕੇ ਇਹ ਐਨਐਸਏ ਜੇਲ੍ਹ ਦੀ ਜਿਹੜੀ ਸੁਰੱਖਿਆ ਹੈ ਉਹ ਵਧਾਉਣ ਦੇ ਲਈ ਕਿਹਾ ਗਿਆ ਹੈ। ਸੋ ਦੋ ਵੱਖੋ ਵੱਖਰੀਆਂ ਸਟੇਟਮੈਂਟਸ ਜਿਹੜੀਆਂ ਨੇ ਉਹ ਆ ਰਹੀਆਂ ਨੇ, ਇੱਕ ਡੀਜੀਪੀ ਅਸਮ ਦੀ ਔਰ ਦੂਸਰੀ amritpal singh ਦੇ ਵਕੀਲ ਦੀ।
ਤਾਂ ਇੱਕ ਸਮਾਰਟਫੋਨ ਹੈ, ਇੱਕ ਸਿਮ ਹੈ, ਇੱਕ ਖੁਫੀਆ ਕੈਮਰੇ ਵਾਲਾ ਪੈਨ ਹੈ। ਉਹ ਚੀਜ਼ਾਂ ਅਸੀਂ ਦਿਖਾ ਵੀ ਰਹੇ ਹਾਂ, ਉਸ ਦੀ ਫੋਟੋ, ਜੋ ਚੀਜ਼ਾਂ ਬਰਾਮਦ ਹੋਈਆਂ ਨੇ ਜਿਸ ਦਾ ਜਿਸ ਦਾ ਜ਼ਿਕਰ ਕੀਤਾ ਗਿਆ। ਔਰ ਇਸ ਤੋਂ ਇਲਾਵਾ ਹੈੱਡਫੋਨ ਹੈ, ਇੱਕ ਸਮਾਰਟ ਵਾਚ ਹੈ, ਇੱਕ ਬਲੂਟੁੱਥ ਹੈ, ਇੱਕ ਪੈਨ ਡਰਾਈਵ ਹੈ। ਇਹ ਸਾਰੀਆਂ ਚੀਜ਼ਾਂ ਐ ਅੰਮ੍ਰਿਤਪਾਲ ਦੇ ਸੈੱਲ ਚੋਂ ਮਿਲੀਆਂ ਨੇ। ਡੀਜੀਪੀ ਅਸਮ ਦਾ ਬਿਆਨ ਹੈ ਕਿ ਐਨਐਸਏ ਸੈੱਲ ਦੀ ਸੁਰੱਖਿਆ ਵਧਾਈ ਗਈ ਹੈ ਔਰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ। ਸੋ ਡੀਜੀਪੀ ਨੇ ਇਸ ਰਿਕਵਰੀ ਬਾਰੇ ਜਾਣਕਾਰੀ ਸਾਂਝੀ ਕੀਤੀ, ਜਿਸ ਤੋਂ ਬਾਅਦ amritpal singh ਦੇ ਵਕੀਲ ਵੱਲੋਂ ਇਸ ਤੇ ਇਤਰਾਜ਼ ਉਠਾਏ ਗਏ।